ਜਦੋਂ ਤੋਂ punjab ਵਿੱਚ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ, ਉਸ ਤੋਂ ਬਾਅਦ punjab ਦਾ ਵਿਜੀਲੈਂਸ ਔਰ punjab ਸਰਕਾਰ ਦੇ ਹੋਰ ਮਹਿਕਮੇ ਕਾਫੀ ਸਤਰਕ ਹੋ ਗਏ ਨੇ ਔਰ ਲਗਾਤਾਰ ਅਫਸਰਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਤਾਜ਼ਾ ਘਟਨਾ ਬਟਾਲਾ ਦੀ ਹੈ, ਜਿੱਥੇ ਬੀਤੀ ਦੇਰ ਰਾਤ ਅੰਮ੍ਰਿਤਸਰ ਦੀ ਵਿਜੀਲੈਂਸ ਟੀਮ ਨੇ ਬਟਾਲਾ ਦੇ ਐਸਡੀਐਮ ਵਿਕਰਮਜੀਤ ਸਿੰਘ ਪਾਥੇ ਦੇ ਘਰ ਦੇ ਉੱਤੇ ਛਾਪਾ ਮਾਰਿਆ। ਇਹ ਛਾਪਾ ਦੇਰ ਰਾਤ ਪਿਆ ਔਰ ਤੜਕੇ ਤੱਕ ਇਸ ਦੀ ਕਾਰਵਾਈ ਚੱਲਦੀ ਰਹੀ। ਸੋ ਇਸ ਕਾਰਵਾਈ ਦੇ ਵਿੱਚ ਪਾਥੇ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੇ ਉੱਤੇ ਇਲਜ਼ਾਮ ਹੈ ਕਿ ਉਹਨਾਂ ਇੱਕ ਠੇਕੇਦਾਰ ਤੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲਈ। ਸੋ ਉਸ ਰਿਸ਼ਵਤ ਲੈਂਦੇ ਸਮੇਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਔਰ ਦੋ ਗਜ਼ਟਡ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਵਿਕਰਮ ਸਿੰਘ ਪਾਥੇ PCS ਅਫਸਰ ਨੇ ਔਰ ਬਟਾਲਾ ਦੇ ਐਸਡੀਐਮ ਨੇ, ਨਾਲ ਦੀ ਨਾਲ ਇਹ ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਦੇ ਵੀ ਇੰਚਾਰਜ ਨੇ। ਸੋ ਉਸ ਦਾ ਵੀ ਇਹਨਾਂ ਕੋਲ ਚਾਰਜ ਹੈ। ਸੋ ਇਹਨਾਂ ਦੇ ਉੱਤੇ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਇਲਜ਼ਾਮ ਲੱਗਦੇ ਰਹੇ ਨੇ ਕਿ ਇਹ ਮੋਟੀ ਰਕਮ ਜਿਹੜੀ ਹੈ ਕਮਿਸ਼ ਕੰਮਾਂ ਦੇ ਵਿੱਚੋਂ, ਸਰਕਾਰੀ ਕੰਮਾਂ ਦੇ ਵਿੱਚੋਂ, ਜਿਹੜੇ ਠੇਕੇਦਾਰ ਸਰਕਾਰੀ ਕੰਮ ਕਰਦੇ ਨੇ ਉਸ ਦੀ ਮੋਟੀ ਰਕਮ ਇੱਕ ਕਮਿਸ਼ਨ ਵਜੋਂ ਮੰਗਦੇ ਸੀ। ਸੋ ਪਹਿਲਾਂ ਕਹਿੰਦੇ ਨੇ, ਜਾਣਕਾਰ ਦੱਸਦੇ ਨੇ ਕਿ ਉੱਥੇ ਰੇਟ ਜਿਹੜਾ ਸੀ ਦੋ ਤਿੰਨ ਪਰਸੈਂਟ ਦੇ ਆਸ-ਪਾਸ ਸੀ, ਪਰ ਇਹਨਾਂ ਨੇ ਸਿੱਧਾ ਹੀ ਰੇਟ ਚੱਕ ਦਿੱਤਾ, ਦਸ ਪਰਸੈਂਟ ਕਰ ਦਿੱਤਾ। ਸੋ ਦਸ ਪਰਸੈਂਟ ਜਿਹੜਾ ਹੈ, ਜਦੋਂ ਜਿੰਨੇ ਦਾ ਟੈਂਡਰ ਦਿੱਤਾ ਉਸ ਦਾ ਦਸ ਪਰਸੈਂਟ ਅਗਰ ਐਸਡੀਐਮ ਜਾਂ ਮਿਊਨਿਸਪਲ ਕਾਰਪੋਰੇਸ਼ਨ ਦਾ ਮੁਖੀ ਹੀ ਲੈ ਲਏਗਾ ਤਾਂ ਠੇਕੇਦਾਰ ਜਿਹੜਾ ਹੈ ਕੰਮ ਤੇ ਕੀ ਖਰਚੇਗਾ ਔਰ ਕਿੰਨਾ ਉਸ ਨੂੰ ਅੱਗੇ ਬਚੇਗਾ ਤੇ ਕਿਸ ਤਰ੍ਹਾਂ ਇਸ ਤਰ੍ਹਾਂ ਕੰਮ ਇਹ ਕੰਮ ਚੱਲੇਗਾ। ਸੋ ਇਸੇ ਹਾਲਾਤ ਤੋਂ ਤੰਗ ਆਏ ਇੱਕ ਠੇਕੇਦਾਰ ਨੇ ਸ਼ਿਕਾਇਤ ਕਰ ਦਿੱਤੀ ਕਿ ਉਸ ਕੋਲੋਂ ਪੈਸੇ ਮੰਗੇ ਜਾ ਰਹੇ ਆ। ਸੋ ਵਿਜੀਲੈਂਸ ਫਿਰ ਜਿਹੜੀਆਂ ਏਜੰਸੀਆਂ ਜਿਹੜੀਆਂ ਹੁੰਦੀਆਂ ਨੇ ਉਹ ਜਿਵੇਂ ਟਰੈਪ ਬਣਾਉਂਦੀਆਂ ਨੇ, ਉਹਨਾਂ ਨੇ ਟਰੈਪ ਬਣਾਇਆ ਔਰ ਦੇਰ ਸ਼ਾਮ ਉਹਨਾਂ ਦੇ ਘਰ ਦੇ ਉੱਤੇ ਬਟਾਲਾ ਦੇ ਵਿੱਚ ਰੇਡ ਕੀਤੀ। ਸੋ ਇਸ ਰੇਡ ਦੀਆਂ ਕਈ ਵੀਡੀ ਜਿਹੜੀਆਂ ਵੀਡੀਓਜ਼ ਨੇ ਮੌਕੇ ਦੀਆਂ, ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਇਹ ਉਸ ਵੇਲੇ ਦੇਰ ਰਾਤ ਦੀਆਂ ਹਨ ਜਦੋਂ ਕੁਝ ਕੁ ਪੱਤਰਕਾਰਾਂ ਨੂੰ ਪਤਾ ਲੱਗ ਗਿਆ ਤੇ ਉਹ ਮੌਕੇ ਤੇ ਪਹੁੰਚ ਗਏ ਤੇ ਦੱਸਿਆ ਜਾ ਰਿਹਾ, ਸੂਤਰਾਂ ਦੇ ਹਵਾਲੇ ਨਾਲ ਇਹ ਖਬਰ ਆ ਰਹੀ ਹੈ ਕਿ ਜਿਹੜਾ ਪੰਜਾਹ ਹਜ਼ਾਰ ਰੁਪਈਆ ਰਿਸ਼ਵਤ ਦਿੱਤੀ ਗਈ ਸੀ ਐਸਡੀਐਮ ਨੂੰ, ਉਹ ਤਾਂ ਬਰਾਮਦ ਹੋ ਹੀ ਗਿਆ, ਉਸ ਦੇ ਨਾਲ ਨਾਲ ਉਸ ਦੀ ਸਰਕਾਰੀ ਰਿਹਾਇਸ਼ ਦੇ ਵਿੱਚੋਂ ਸਾਢੇ ਤੇਰਾਂ ਲੱਖ ਰੁਪਈਆ ਹੋਰ ਬਰਾਮਦ ਕੀਤਾ ਗਿਆ। ਸੋ ਐਸਡੀਐਮ ਸਾਹਿਬ ਦੀ ਡਿਊਟੀ ਭਾਵੇਂ ਬਟਾਲਾ ਦੇ ਵਿੱਚ ਸੀ, ਪਰ ਉਹਨਾਂ ਦਾ ਜਿਹੜਾ ਘਰ ਹੈ, ਉਹਨਾਂ ਦਾ ਜਿਹੜਾ ਨਿੱਜੀ ਉਹਨਾਂ ਦੀ ਰਿਹਾਇਸ਼ ਹੈ, ਉਹ ਨਿਊ ਚੰਡੀਗੜ੍ਹ ਦੇ ਵਿੱਚ ਹੈ। ਨਿਊ ਚੰਡੀਗੜ੍ਹ ਦੇ ਵਿੱਚ ਵੀ ਤੁਰੰਤ ਜਿਹੜਾ ਹੈ ਵਿਜੀਲੈਂਸ ਨੇ ਕਾਰਵਾਈ ਕੀਤੀ। ਸੋ ਮੋਹਾਲੀ ਵਿਜੀਲੈਂਸ ਦੀ ਮਦਦ ਦੇ ਨਾਲ ਅੰਮ੍ਰਿਤਸਰ ਵਿਜੀਲੈਂਸ ਨੇ ਨਿਊ ਚੰਡੀਗੜ੍ਹ ਦੇ ਵਿੱਚ ਜਿਹੜਾ ਵਿਕਰਮ ਸਿੰਘ ਦਾ ਘਰ ਹੈ, ਉੱਥੇ ਵੀ ਛਾਪੇਮਾਰੀ ਕੀਤੀ। ਉੱਥੇ ਬਾਰੇ ਵੀ ਦੱਸਿਆ ਜਾ ਰਿਹਾ ਕਿ ਪੰਜ ਤੋਂ ਛੇ ਲੱਖ ਰੁਪਈਆ ਉੱਥੇ ਵੀ ਬਰਾਮਦ ਹੋਇਆ। ਸੋ ਕੁੱਲ ਮਿਲਾ ਕੇ ਕਹਿ ਸਕਦੇ ਨੇ ਕਿ ਅਠਾਰਾਂ ਉੱਨੀ ਲੱਖ ਰੁਪਈਆ ਇਸ ਐਸਡੀਐਮ ਦੇ ਘਰੋਂ ਦੋਵਾਂ ਰਿਹਾਇਸ਼ਾਂ ਤੋਂ ਨਗਦ ਕੈਸ਼ ਬਰਾਮਦ ਕੀਤਾ ਗਿਆ। ਸੋ ਇਸ ਖਬਰ ਨੂੰ ਸੁਣ ਕੇ ਤੁਹਾਨੂੰ ਥੋੜ੍ਹੀ ਜਿਹੀ ਯਾਦ ਹਰਚਰਨ ਸਿੰਘ ਭੁੱਲਰ ਦੀ ਤਾਂ ਆਉਂਦੀ ਹੋਏਗੀ ਕਿ ਭਾਵੇਂ ਓਨਾ ਪੈਸਾ ਨਹੀਂ ਨਿਕਲਿਆ, ਪਰ ਇੱਕ ਐਸਡੀਐਮ ਦੇ ਘਰੋਂ ਇੰਨਾ ਕੈਸ਼ ਨਿਕਲਣਾ ਇਹ ਵੀ ਕੋਈ ਹੈਰਾਨੀਜਨਕ ਘਟਨਾ ਤੋਂ ਘੱਟ ਨਹੀਂ ਹੈ। ਅਜੇ ਅਜੇ ਉਸਨੂੰ ਅਜੇ ਉਸਨੂੰ ਗ੍ਰਿਫਤਾਰ ਹੀ ਕੀਤਾ ਗਿਆ ਹੈ। ਸੋ ਅਜੇ ਤਾਂ ਜਿਹੜੀ ਤਲਾਸ਼ੀ ਹੈ ਜਾਂ ਅਜੇ ਕਾਰਵਾਈ ਜਿਹੜੀ ਹੈ ਵਿਜੀਲੈਂਸ ਦੀ, ਉਹ ਤਾਂ ਹੋਣੀ ਹੈ। ਸੋ ਵਿਜੀਲੈਂਸ ਨੇ ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ। ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਜਾਏਗਾ। ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਉਹਨਾਂ ਨੇ ਕਿੰਨੀਆਂ ਪ੍ਰਾਪਰਟੀਆਂ ਬਣਾਈਆਂ ਨੇ ਜਾਂ ਉਹਨਾਂ ਨੇ ਕਿੰਨੀ ਜਾਇਦਾਦ ਅਰਜਿਤ ਕੀਤੀ ਹੈ ਜਾਂ ਹੋਰ ਉਹਨਾਂ ਦੇ ਬੈਂਕ ਲੋਕਰ ਕਿੰਨੇ ਨੇ, ਬੈਂਕ ਖਾਤੇ ਕਿੰਨੇ ਨੇ, ਕਿਸ ਪਰਿਵਾਰ ਦੇ ਨਾਂ ਤੇ ਜ਼ਮੀਨ ਜਾਇਦਾਦ, ਸਾਰਾ ਹੁਣ ਜਿਹੜਾ ਉਹਨਾਂ ਦਾ ਕੱਚਾ ਚਿੱਠਾ ਹੈ ਉਸ ਨੂੰ ਖੋਲ੍ਹਿਆ ਜਾਵੇਗਾ। ਸੋ ਇਹ ਖਬਰ ਜਿਹੜੀ ਹੈ ਬਟਾਲਾ ਦੀ ਸੀ ਤੇ ਕਿ ਪਿਛਲੇ ਸਮੇਂ ਦੇ ਵਿੱਚੋਂ ਜਦੋਂ ਤੋਂ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਤੇ ਪੰਜਾਬ ਦੀ ਵਿਜੀਲੈਂਸ ਵੀ ਕਾਫੀ ਜਿਹੜੀ ਹੈ ਉਹ ਸਰਗਰਮ ਹੋਈ ਹੈ। ਵੈਸੇ ਇਕੱਲੀ ਵਿਜੀਲੈਂਸ ਨਹੀਂ, ਆਪਾਂ ਦੇਖਦੇ ਹਾਂ ਕਿ ਪੰਜਾਬ ਸਰਕਾਰ ਵੀ ਕਾਫੀ ਸਰਗਰਮ ਹੋਈ ਹੈ ਕਿ ਜਦੋਂ ਵੀ ਕੋਈ ਕਿਤੇ ਵੀ ਥੋੜ੍ਹੀ ਬਹੁਤੀ ਵੀ ਗੱਲ ਦਾ ਪਤਾ ਲੱਗਦਾ ਹੈ ਤੇ ਨਾਲ ਦੀ ਨਾਲ ਅਫਸਰ ਦੇ ਖਿਲਾਫ ਕਾਰਵਾਈ ਹੁੰਦੀ ਹੈ। ਜਿਵੇਂ ਕਿ ਤਰਨ ਤਾਰਨ ਚੋਣਾਂ ਤੋਂ ਬਾਅਦ ਅੰਮ੍ਰਿਤਸਰ ਦੇ ਐਸਐਸਪੀ ਦਿਹਾਤੀ ਮਨਦੀਪ ਸਿੰਘ ਨੂੰ ਅਰੈਸਟ ਕੀਤਾ ਗਿਆ। ਉਹਨਾਂ ਦੇ ਉੱਤੇ ਇਲਜ਼ਾਮ ਲਾਇਆ ਗਿਆ ਕਿ ਉਹਨਾਂ ਨੇ ਕਿਸੇ ਕਿਸੇ ਕਥਿਤ ਗੈਂਗਸਟਰ ਦੇ ਖਿਲਾਫ ਕਾਰਵਾਈ ਕਰਨ ਦੇ ਵਿੱਚ ਦੇਰੀ ਕੀਤੀ। ਭਾਵੇਂ ਕਿ ਇਹ ਉਹੀ ਮਨਦੀਪ ਸਿੰਘ ਅਫਸਰ ਨੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਗਿਆਰਾਂ ਬਾਰਾਂ ਅਜਿਹੇ ਗੈਂਗਸ ਬੜੇ ਗੈਂਗ ਗੈਂਗਸਟਰਾਂ ਦੇ ਜਾਂ ਗੈਂਗਸਟਰ ਗਰੁੱਪਾਂ ਦੇ ਖਿਲਾਫ ਮੁਕਾਬਲੇ ਕੀਤੇ ਨੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਪਰ ਉਹ ਸਰਕਾਰ ਜਿਹੜੀ ਹੈ ਉਸਨੇ ਇਸ ਅਫਸਰ ਨੂੰ ਹੁਣ ਸਿਰਫ ਇਸ ਲਈ ਸਸਪੈਂਡ ਕੀਤਾ ਹੈ ਔਰ ਕਿਹਾ ਗਿਆ ਕਿ ਉਹਨਾਂ ਨੇ ਕਿਸੇ ਕਥਿਤ ਗੈਂਗਸਟਰ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਇੱਕ ਹੋਰ ਦੋ ਦੋ ਦਿਨ ਪਹਿਲਾਂ ਹੀ ਇੱਕ ਰੋਪੜ ਦੇ ਆਰਟੀਓ ਨੂੰ ਸਸਪੈਂਡ ਕੀਤਾ ਗਿਆ, ਗੁਰਵਿੰਦਰ ਸਿੰਘ ਜੋਹਲ ਇਹਨਾਂ ਦਾ ਨਾਂ ਹੈ। ਗੁਰਵਿੰਦਰ ਸਿੰਘ ਜੋਹਲ ਨੂੰ ਸਰਕਾਰ ਨੇ ਸਿਰਫ ਇਸ ਕਰਕੇ ਸਸਪੈਂਡ ਕੀਤਾ ਹੈ ਕਿ ਉਹਨਾਂ ਨੇ ਜਿਹੜੀਆਂ ਹਰ ਹਲਕੇ ਨੂੰ ਤਿੰਨ ਤਿੰਨ ਬੱਸਾਂ ਦੇਣੀਆਂ ਸੀ, ਇਹਨਾਂ ਬੱਸਾਂ ਨੇ ਸਰਕਾਰੀ ਪ੍ਰੋਗਰਾਮਾਂ ਦੇ ਲਈ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧ ਦੇ ਸ਼ਹੀਦੀ ਸਮਾਗਮ ਨਾਲ ਸੰਬੰਧਿਤ ਸਮਾਗਮ ਹੋ ਰਹੇ ਨੇ, ਉਹਨਾਂ ਦੇ ਲਈ ਲੋਕਾਂ ਨੂੰ ਲੈ ਕੇ ਆਉਣਾ ਸੀ। ਸੋ ਉਹ ਕਹਿੰਦੇ ਜੀ ਇਹ ਜਿਹੜੇ ਐਸਡੀਐਮ, ਇਹ ਜਿਹੜੇ ਆਰਟੀਓ ਨੇ, ਇਹ ਬੱਸਾਂ ਮੁਹੱਈਆ ਕਰਾਉਣ 'ਚ ਅਸਫਲ ਹੋਏ। ਇਸ ਕਰਕੇ ਇਹਨਾਂ ਨੂੰ ਸਸਪੈਂਡ ਕੀਤਾ ਗਿਆ। ਔਰ punjab ਦੇ ਐਜੂਕੇਸ਼ਨ ਮੰਤਰੀ, ਜਿਹੜੇ ਕਿ ਅਨੰਦਪੁਰ ਸਾਹਿਬ ਦੇ ਐਮਐਲਏ ਨੇ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇਹਨਾਂ ਨੂੰ, ਜੌਹਲ ਸਾਹਿਬ ਨੂੰ ਵੀ ਸਸਪੈਂਡ ਕੀਤਾ ਗਿਆ, ਕਿਉਂਕਿ ਉਹ ਬੱਸ ਬੱਸਾਂ ਮੁਹੱਈਆ ਨਹੀਂ ਕਰਵਾ ਸਕੀ। ਤੇ ਇਸੇ ਤਰ੍ਹਾਂ ਹੁਣ ਇਹ ਕਾਰਵਾਈ, ਹੁਣ ਇਹ ਇੱਕ ਹੋਰ ਅਫਸਰ ਦੇ ਖਿਲਾਫ ਕਾਰਵਾਈ ਹੋਈ ਹੈ। ਇਹ ਭਾਵੇਂ ਕਿ ਇਹ ਡਿਫਰੈਂਟ, ਬਿਲਕੁਲ ਵੱਖਰਾ ਕੇਸ ਹੈ, ਇਹਨਾਂ ਦੀ ਤੁਲਨਾ ਮਨਦੀਪ ਸਿੰਘ ਜਾਂ ਜੌਹਲ ਹੋਣਾਂ ਦੇ ਕੇਸ ਦੇ ਨਾਲ ਨਹੀਂ ਕੀਤੀ ਜਾ ਸਕਦੀ, ਇਹ ਰਿਸ਼ਵਤ ਦਾ ਮਾਮਲਾ ਹੈ। ਪਰ ਇਸ ਅਫਸਰ ਦੀ ਵੀ ਹੁਣ ਜਿਵੇਂ ਗ੍ਰਿਫਤਾਰੀ ਹੋਈ ਹੈ ਤਾਂ ਇਸ ਦੀ ਵੀ ਮੁਅੱਤਲੀ ਨਾਲ ਦੀ ਨਾਲ ਹੋਏਗੀ। ਪਰ ਅਸੀਂ ਇਹ ਵੀ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਬਿਜਲੀ ਮਹਿਕਮੇ ਨਾਲ ਸੰਬੰਧਿਤ ਬਿਜਲੀ, ਚਾਹੇ ਪੀ ਐਸ ਪੀ ਸੀ ਐਲ ਹੈ, ਚਾਹੇ ਬਿਜਲੀ ਬੋਰਡ ਹੈ, ਉਸ ਦੇ ਕਈ ਇੰਜੀਨੀਅਰਾਂ ਨੂੰ, ਇੱਕ ਇੰਜੀਨੀਅਰ ਨੂੰ ਜਿਹੜਾ ਹੈ ਚਾਰਜ ਤੋਂ ਹਟਾ ਦਿੱਤਾ ਗਿਆ, ਇੱਕ ਨੂੰ ਸਸਪੈਂਡ ਕੀਤਾ ਗਿਆ। ਸੋ ਇਸ ਤਰ੍ਹਾਂ ਦੀਆਂ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਤੇ ਇੱਕ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਤੇ ਜਦੋਂ ਇੰਜੀਨੀਅਰਿੰਗ ਐਸੋਸੀਏਸ਼ਨ ਨੇ ਜਿਹੜਾ ਮੈਂਬਰ ਫਾਈਨਾਂਸ ਹੈ ਉਹਦੇ ਦਫ਼ਤਰ ਦੇ ਵਿੱਚ ਬੈਠ ਕੇ ਹੀ ਧਰਨਾ ਦਿੱਤਾ, ਤਾਂ ਫਿਰ ਉਹ ਕਾਰਨ ਦੱਸੋ ਨੋਟਿਸ ਵਾਪਸ ਲਿਆ ਗਿਆ। ਸੋ ਲਗਾਤਾਰ ਜਿਹੜੀ ਸਰਕਾਰ ਹੈ ਜਾਂ ਸਰਕਾਰੀ ਏਜੰਸੀਆਂ, punjab ਸਰਕਾਰ ਦੀਆਂ ਏਜੰਸੀਆਂ, ਉਹ ਕਾਰਵਾਈ ਕਰ ਰਹੀਆਂ ਨੇ। ਖੈਰ, ਇਹ ਬਿਲਕੁਲ ਵੱਖਰਾ ਮਾਮਲਾ ਹੈ। ਐਸਡੀਐਮ PCS ਅਫਸਰ ਵਿਕਰਮ ਸਿੰਘ ਪਾਥੇ, ਜਿਹੜੇ ਕਿ ਐਸਡੀਐਮ ਬਟਾਲਾ ਨੇ ਔਰ ਮਿਊਨਿਸਪਲ ਕਮਿਸ਼ਨਰ ਔਰ ਬਟਾਲਾ ਮਿਊਨਿਸਪਲ ਕਮਿਸ਼ਨਰ ਵੀ ਹਨ, ਸੋ ਉਹਨਾਂ ਦੇ ਉੱਤੇ ਰਿਸ਼ਵਤ ਦੇ ਇਲਜ਼ਾਮ ਲੱਗੇ ਸੀ। ਸੋ ਵਿਜੀਲੈਂਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ ਗਿਆ। ਸੋ ਉਹਨਾਂ ਨੂੰ ਅੱਜ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਤਾਂ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਉਹਨਾਂ ਤੋਂ ਕੀ ਕੀ ਬਰਾਮਦ ਹੁੰਦਾ ਹੈ ਜਾਂ ਕਿੱਥੋਂ ਤੱਕ ਹੋਰ ਕੜੀ ਜਾਂਦੀ ਹੈ। ਜਿਹੜਾ ਜਿਹੜੀ ਉਹ ਦਸ ਪਰਸੈਂਟ ਰਿਸ਼ਵਤ ਮੰਗ ਰਹੇ ਸੀਗੇ, ਉਸ ਦਾ ਪੈਸਾ ਉਹ ਕੱਲਾ ਆਪਣੇ ਕੋਲ ਰੱਖਦੇ ਸੀ ਜਾਂ ਇਸ ਦਾ ਹੋਰ ਅੱਗੇ ਵੀ ਕਨੈਕਸ਼ਨ ਜੁੜਿਆ ਹੋਇਆ। ਸੋ ਇਹ ਆਮ ਤੌਰ ਤੇ ਅਜਿਹਾ ਨਹੀਂ ਹੁੰਦਾ ਕਿ ਕੋਈ ਅਫਸਰ ਜਿਹੜਾ ਹੈ ਉਹ ਆਪਣੇ ਆਪ ਹੀ ਰਿਸ਼ਵਤ ਲੈਂਦਾ ਹੋਵੇ, ਉਸ ਦਾ ਕੋਈ ਅਗਲਾ ਪਿਛਲਾ ਜਿਹੜਾ ਟਰੈਕ ਹੈ ਉਹ ਨਾ ਹੋਵੇ। ਸੋ ਉਸ ਦੀਆਂ ਪਰਤਾਂ ਵੀ ਖੁੱਲਣਗੀਆਂ। ਸੋ ਹੁਣ ਦੇਖਣਾ ਹੋਏਗਾ ਕਿ ਅੱਜ ਦੇ ਜਦੋਂ ਵਿਜੀਲੈਂਸ ਇਸ ਅਫਸਰ ਦਾ ਰਿਮਾਂਡ ਲੈਂਦੀ ਹੈ ਤਾਂ ਅੱਗੇ ਕਿਹੜੀਆਂ ਕੜੀਆਂ ਖੁੱਲ੍ਹਦੀਆਂ ਨੇ। ਧੰਨਵਾਦ।